ਇਸ ਸਰਸੇ ਸਾਧ ਨੂੰ ਜਦੋਂ ਮਾਫੀ ਦਿੱਤੀ ਗਈ ਤੇ ਸਿੱਖ ਕੌਮ ਨੇ ਉਹਦਾ ਵਿਰੋਧ ਕੀਤਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਦਬਾਅ ਹੇਠ ਜਿਹੜਾ ਸੀ ਉਹ 90 ਲੱਖ ਦੇ ਇਸ਼ਤਿਹਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਖਬਾਰਾਂ ਨੂੰ ਇਸ ਕਰਕੇ ਦਿੱਤੇ ਕਿ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਰਸੇ ਸਾਧ ਨੂੰ ਮਾਫੀ ਦਿੱਤੀ ਗਈ ਆ ਇਹ ਠੀਕ ਹੈ ਤੇ ਕੌਮ ਇਨ ਬਿਨ ਇਹਨਾਂ ਹੁਕਮਾਂ ਦੀ ਪਾਲਣਾ ਕਰੇ ਲੇਕਿਨ ਸਿੱਖ ਕੌਮ ਨੇ ਆਪਣਾ ਜਿਹੜਾ ਵਿਰੋਧ ਸੀ ਉਹ ਜਾਰੀ ਰੱਖਿਆ ਉਸ ਤੋਂ ਬਾਅਦ ਉਹ ਜਿਹੜਾ ਕੀਤਾ ਹੋਇਆ ਫੈਸਲਾ ਸੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੇ ਜਥੇਦਾਰਾਂ ਨੂੰ ਜਿਹੜਾ ਸੀ ਉਹ ਵਾਪਸ ਲੈਣਾ ਜਥੇਦਾਰਾਂ ਨੇ ਜਿਹੜੀ ਉਹਨੂੰ ਗੁੰਡੇ ਨੂੰ ਕਾਤਲ ਨੂੰ ਬਰਾਤਕਾਰੀ ਨੂੰ ਜਿਹੜੀ ਮਾਫੀ ਦਿੱਤੀ ਸੀ ਗੁਰਮੀਤ RAM ਰੀਮ ਨੂੰ ਉਹ ਵਾਪਸ ਲੈ ਲਈ ਜਦੋਂ ਉਹ ਵਾਪਸ ਲੈ ਲਈ ਤੇ ਜਿਹੜੇ 90 ਲੱਖ ਦੇ ਇਸ਼ਤਿਹਾਰ ਗੁਰੂ ਕੀ ਗੋਲਕ ਤੋਂ ਗਏ ਉਹ ਨਜਾਇਜ਼ ਗਏ ਨੇ ਉਹ ਗਲਤ ਤਰੀਕੇ ਨਾਲ ਇਹਨਾਂ ਨੇ ਗੁਰੂ ਕੀ ਗੋਲਕ ਦੀ ਦਰਬਾਰਤੋਂ ਕੀਤੀ ਆ ਉਹ 90 ਲੱਖ ਰੁਪਇਆ ਪਹਿਲਾਂ ਇਹਨਾਂ ਕੋਲੋਂ ਜਿਹੜਾ 18% ਸਮੇਤ ਵਿਆਜ ਵਸੂਲ ਕੀਤਾ ਜਾਵੇ ਅਸੀਂ ਇਹ ਪੱਤਰ 'ਚ ਵੀ ਲਿਖਿਆ ਹੈ ਤੇ ਨਾਲ ਇਹ ਵੀ ਗੱਲ ਕਹੀ ਆ ਕਿ ਜਿਹੜੇ ਪੰਜ ਆਦਮੀ ਆ ਦੋ ਤਿੰਨ ਦਿਨ ਪਹਿਲਾਂ ਕਰਨਾਲ ਸਿੰਘ ਪੰਜਾਬਲੀ ਆਦ ਜਿਹੜੇ ਨੇ ਉਹ ਪੱਤਰ ਦੇ ਕੇ ਗਏ ਨੇ ਜਥੇਦਾਰ ਨੂੰ ਸੁਖਬੀਰ ਸਿੰਘ ਦੇ ਸੁਖਬੀਰ ਬਾਦਲ ਦੇ ਖਿਲਾਫ ਭਈ ਸੁਖਬੀਰ ਸਿੰਘ ਬਾਦਲ ਨੇ ਸਾਰਾ ਕੁਝ ਕੀਤਾ ਪੇ ਨੂੰ ਸਖਤ ਸਜ਼ਾ ਦਾਈਦੀ ਆ ਅਸੀਂ ਇਹ ਗੱਲ ਕਹੀ ਆ ਕਿ ਇਹ ਸਾਰੇ ਬਰਾਬਰ ਦੇ ਦੋਸ਼ੀ ਨੇ ਇਹਨਾਂ 'ਚੋਂ ਕੋਈ ਵੀ ਘੱਟ ਨਹੀਂ ਚਾਹੇ ਉਹ ਬਾਗੀ ਘੋਣ ਵਾਲੇ ਨੇ ਤੇ ਚਾਹੇ ਆਪਣੇ ਆਪ ਨੂੰ ਅਕਾਲੀ ਘੋਣ ਵਾਲੇ ਆ ਇਹਨਾਂ ਸਾਰਿਆਂ ਤੋਂ ਪਹਿਲਾਂ 90 ਲੱਖ ਦੇ ਇਸ਼ਤਿਹਾਰ ਜਿਹੜੇ ਨੇ ਸਮੇਤ ਵਿਆਜ ਵਸੂਲ ਕਰਕੇ ਗੁਰੂ ਕੀ ਗੋਲਕ ਚ ਉਹ ਪੈਸੇ ਜਮ੍ਹਾਂ ਕਰਾਏ ਜਾਣ ਤੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੇ ਮਾਫੀ ਪੱਤਰ ਦਿੱਤੇ ਨੇ ਉਹਨਾਂ ਤੇ ਵਿਚਾਰ ਕੀਤੀ ਜਾਵੇ ਤੇ ਨਾਲ ਅਸੀਂ ਇਹ ਵੀ ਗੱਲ ਬੜੇ ਵਿਸਤਾਰ ਨਾਲ ਕਹੀ ਹੈ ਕਿਤਾਬਾਂ ਵੀ ਵਿਖਾਈਆਂ ਨੇ ਨਾਲ ਅਸੀਂ ਇਹ ਵੀ ਗੱਲ ਕਹੀ ਆ ਕਿ ਜੇਕਰ ਉਸ ਟਾਈਮ ਤੇ ਚੰਦੂ ਜਿਹਨੇ ਪੰਚਮ ਪਾਤਸ਼ਾਹ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਛੇਵੇਂ ਪਾਤਸ਼ਾਹ ਨੇ ਸਿੱਖਾਂ ਨੂੰ ਹੁਕਮ ਕੀਤਾ ਕਿ ਇਹਦੇ ਨੱਕ 'ਚ ਨੱਥ ਪਾ ਕੇ ਤੈਨੂੰ ਦਿੱਲੀੋਂ ਹੋਰ ਲੈ ਕੇ ਜਾਣ। ਔਰ ਜਿਹੜਾ ਗੁਰੂ ਦਾ ਸਿੱਖ ਮਿਲੇ ਉਹ ਇਹਨੂੰ ਪੰਜ ਛੇਤਰ ਮਾਰੇ। ਕੀ ਉਹ ਚੰਦੂ ਨੇ ਮਾਫੀਆਂ ਨਾਮੰਗੀਆਂ ਹੋਣਗੀਆਂ? ਪਰ ਉਸ ਟਾਈਮ ਤੇ ਗੁਰੂ ਸਾਹਿਬ ਨੇ ਖੁਦ ਛੇਵੇਂ ਪਾਤਸ਼ਾਹ ਨੇ ਜਿਹੜਾ ਸੀ ਉਸ ਚੰਦੂ ਨੂੰ ਮਾਫੀ ਨਹੀਂ ਦਿੱਤੀ। ਉਸ ਤੋਂ ਬਾਅਦ ਮਸੰਦਾਂ। ਮਸੰਦਾਂ ਨੂੰ ਵੀ ਪਹਿਲਾਂ ਤੀਸਰੇ ਪਾਤਸ਼ਾਹ ਨੇ ਬਤੌਰੇ ਪ੍ਰਚਾਰਕ ਥਾਪਿਆ ਸੀ। ਜਦੋਂ ਉਹਨਾਂ ਨੇ ਮਨਾਈਆਂ ਕੀਤੀਆਂ ਤੇ ਦਸਵੇਂ ਪਾਤਸ਼ਾਹ ਨੇ ਉਹਨਾਂ ਨੂੰ ਤੇਲ ਦੇ ਕੜਾਹੇ ਚ ਪਾ ਕੇ ਸਾੜਿਆ ਤੇ ਕੀ ਉਹਨਾਂ ਜਿਹੜੇ ਉਹ ਨਸੰਸੀ ਉਹਨਾਂ ਨੇ ਮਾਫੀ ਨਾ ਮੰਗੀਆਂ ਹੋਣਗੀਆਂ ਪਰ ਗੁਰੂ ਸਾਹਿਬ ਨੇ ਕਿਸੇ ਨੂੰ ਮਾਫ ਨਹੀਂ ਕੀਤਾ ਇਸੇ ਤਰ੍ਹਾਂ ਮਸਾ ਰੰਗੜਾ ਉਹਨੇ ਦਰਬਾਰ ਸਾਹਿਬ ਦੀ ਬੇਦਵੀ ਕੀਤੀ ਉਹਦਾ ਸਿਰ ਵੱਢ ਕੇ ਲੈ ਗਏ ਫਿਰ ਉਸ ਤੋਂ ਬਾਅਦ ਮਹੰਤਨ ਨਰੇਨੂ ਕੇ ਆਏ ਕਿ ਉਹਨਾਂ ਨੇ ਜਦੋਂ ਮਨਾਈਆਂ ਕੀਤੀਆਂ ਤੇ ਉਸ ਸਹਾਤਾ ਦੇ ਕੇ ਗੁਰੂ ਘਰ ਆਜ਼ਾਦ ਕਰਾਇਆ ਤੇ ਫਿਰ ਇਹ ਸਰੋਣੀ ਕਮੇਟੀ ਹੋਣੀ ਚਾਹੀ ਸੀ ਅਸੀਂ ਇਹ ਵੀ ਕਿਹਾ ਕਿ ਚੰਦੂ ਨੇ ਜਾ ਮਸੰਦਾ ਨੇ ਮਸੇ ਰੰਗੜ ਨੇ ਜਮ ਹੰਤਾ ਨੇ 10 ਗੁਰੂ ਸਹਿਬਾਨ ਵਿੱਚੋਂ ਕਿਸੇ ਇੱਕ ਵੀ ਗੁਰੂ ਸਾਹਿਬ ਦੇ ਖਿਲਾਫ ਕੋਈ ਅਪਸ਼ਬਦ ਲਿਖ ਕੇ ਕਿਤਾਬ ਨਹੀਂ ਲਿਖੀ ਪਰ ਜਿਹੜੇ ਅੱਜ ਅਕਬਾਲੀ ਹੋਏ ਨੇ ਅੱਜ ਇਹਨਾਂ ਦੇ ਜਾਦੂ ਸਿਰ ਚੜ ਬੋਲੇ ਨੇ ਅੱਜ ਵੱਖਰੇ ਵੱਖਰੇ ਤੌਰ ਤੇ ਆਉਂਦੇ ਆ ਉਹਨੂੰ ਗਦਾਰ ਕਹਿੰਦਾ ਉਹਨੂੰ ਗਦਾਰ ਕਹਿੰਦਾ ਤੇ ਇਹਨਾਂ ਲੋਕਾਂ ਨੇ ਤਾਂ ਸਾਰੇ ਇਤਿਹਾਸ ਨੂੰ ਚੰਦੂ ਦੇ ਇਤਿਹਾਸ ਨੂੰ ਮਸੰਦਾ ਦੇ ਇਤਿਹਾਸ ਨੂੰ ਮਸੇ ਰੰਗੜ ਦੇ ਇਤਿਹਾਸ ਨੂੰ ਮਹੰਤ ਨਰੈਣੂਆਂ ਦੇ ਇਤਿਹਾਸ ਨੂੰ ਮਾਤ ਪਾ ਕੇ ਉਹਨਾਂ ਤੋਂ ਵੱਧ ਦੋਸ਼ੀ ਨੇ ਸੋ ਇਹਨਾਂ ਲੋਕਾਂ ਨੂੰ ਜਿਹੜਾ ਮਾਫੀ ਨਹੀਂ ਚਾਹੀਦੀ ਅਸੀਂ ਇਹ ਬੇਨਤੀ ਕਰਦੇ ਹਾਂ ਜਸਰ ਸਾਹਿਬ ਜੀ ਜਿਹੜੇ ਤੁਸੀਂ ਇਸ਼ਤਿਹਾਰਾਂ ਦੀ ਗੱਲ ਕਰਦੇ ਹੋ ਕਿਹੜੇ ਇਸ਼ਤਿਹਾਰ ਆ ਕਿੱਥੇ ਕਿੱਥੇ ਹੋਏਗੇ ਆ ਲਓ ਜੀ ਇਸ਼ਤਿਹਾਰਾਂ ਦੀ ਫੈਲ ਜੀ ਇੱਕ ਇੱਕ ਇਸ਼ਤਿਹਾਰਾ ਜੀ ਮੇਰੇ ਕੋਲ ਕੀ ਕਰਦੇ ਹੁੰਦੇ ਜੀ ਆ ਮੇਰੇ ਕੋਲ ਸਟਾਰ ਹੈ ਜੀ ਇੱਕ ਤੇ ਆ ਪੱਤਰ ਹੈ ਉੱਪਰ ਵੀ ਰਿਹਾ ਜੀ ਆਹ ਪੱਤਰ ਉਹ ਹੈ ਜਿਹੜਾ ਪ੍ਰਕਾਸ਼ ਸਿੰਘ ਬਾਦਲ ਨੇ ਜਥੇਦਾਰ ਨੂੰ 17 ਅਕਤੂਬਰ 2015 ਚ ਦਿੱਤਾ ਸੀ ਜਿਹਦੇ ਵਿੱਚ ਉਹ ਆਪਣੀ ਜਿਹੜੀ ਗਲਤੀ ਹੈ ਉਹ ਅਹਿਸਾਸ ਕਰਦਾ ਕਿ ਮੇਰੇ ਕੋਲੋਂ ਇਹ ਗਲਤੀਆਂ ਜੜੀਆਂ ਨੇ ਮੇਰੇ ਰਾਜ ਵਿੱਚ ਹੋਈਆਂ ਨੇ ਪਰ ਉਸ ਟਾਈਮ ਦੇ ਜਥੇਦਾਰ ਦਾ ਫਰਜ਼ ਮੰਨਦਾ ਖੀ ਜਿਗੇ ਇਹਨੇ ਗਲਤੀਆਂ ਜਿਹੜੀਆਂ ਕੀਤੀਆਂ ਨੇ ਮੰਨਦਾ ਤੇ ਇਹਨੂੰ ਸਜ਼ਾ ਤਾਂ ਦਿੱਤੀ ਜਾਵੇ ਪਰ ਕੋਈ ਗੱਲ ਨਹੀਂ ਜਿਹੜੇ ਇਸ਼ਤਿਹਾਰ ਨੇ ਉਹ ਸਾਰੇ ਆਹ ਵੇਖ ਲਓ ਤੁਸੀਂ ਕਿ ਮੇਰੇ ਕੋਲੇ ਇੱਕ ਇੱਕ ਇਸ਼ਤਿਹਾਰ ਦਾ ਜਿਹੜਾ ਹੈ ਉਹ ਨਾ ਆ ਅਖਬਾਰ ਦਾ ਕਿਹੜੀ ਅਖਬਾਰ ਨੂੰ ਕਿੰਨੀ ਤਰੀਕ ਨੂੰ ਇਹ ਜਿਹੜੇ ਇਸ਼ਤਿਹਾਰ ਜਿਹੜੇ ਨੇ ਉਹ ਦਿੱਤੇ ਗਏ ਔਰ ਸਭ ਤੋਂ ਵੱਡੀ ਗੱਲ ਇਹਨਾਂ ਚ ਮੈਂ ਤੁਹਾਨੂੰ ਇੱਕ ਹੋਰ ਦੱਸਣੀ ਚਾਹੁੰਦਾ ਪੈਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੰਮ੍ਰਿਤਸਰ ਤੋਂ ਗੁਰੂ ਕੀ ਗੋਲਕ ਤੋਂ ਦਿੱਤਾ ਹੈ ਹਮ ਇਸ਼ਤਿਹਾਰ ਕੀ ਦੇ ਵੱਲੋਂ ਲਗੇ ਹਮ ਤੁਸੀਂ ਇਹ ਹੈਰਾਨ ਹੋਵੋਗੇ ਦੇਖ ਕੇ ਹਮ ਕਿ ਇਸ਼ਤਿਹਾਰ ਜਿਹੜੇ ਨੇ ਉਹ ਲੱਗ ਰਿਹਾ ਹੈ ਪ੍ਰਕਾਸ਼ਿਓਂ ਬਾਦਲ ਵੱਲੋਂ ਜਨਾ ਕਿ ਉਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਹੈ ਹਮ ਕੋਦੇ ਵੱਲੋਂ ਇਸ਼ਤਿਹਾਰ ਜਿਹੜਾ ਹੈ ਹਮ ਲਗ ਰਹੇ ਇਸੇ ਤਰ੍ਹਾਂ ਜਿਹੜੇ ਹੈਗੇ ਨੇ ਨਾਨ ਨਾਨਕ ਸਰਯੇ ਹਮ ਅਸਥਿਹਾਰ ਉਹ ਲਾ ਰਹੇ ਨੇ ਆਹ ਵੇਖੋ ਤੁਸੀਂ ਇੱਕ ਇੱਕ ਅਖਬਾਰ ਦੀ ਮੇਰੇ ਕੋਲੇ ਜਿਹੜੀ ਆ ਉਹ ਫੋਟੋ ਕਾਪੀ ਹੈ ਅਸਥਿਹਾਰ ਆ ਸ਼੍ਰੋਮਿਕ ਕਮੇਟੀ ਵੱਲੋਂ ਲੱਗਿਆ ਤਾਂ ਅਗਲਾ ਅਸਥਿਹਾਰ ਜਿਹੜਾ ਇਹ ਵੀ ਸ਼੍ਰੋਮਿਕ ਕਮੇਟੀ ਵੱਲੋਂ ਹੈ ਆ ਜਿਹੜਾ ਅਸਥਿਹਾਰ ਹੈ ਗੁਰੂ ਪੰਥ ਦਾ ਦਾਸ ਅਵਤਾਰ ਸਿੰਘ ਮੱਕੜ ਵੱਲੋਂ ਹੈ ਆ ਵੀ ਸਰ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਅੱਗੇ ਆ ਜਿਹੜੇ ਇਤਿਹਾਸ ਇਸ਼ਤਿਹਾਰ ਆਉਂਦੇ ਨੇ ਇਹ ਇਸ਼ਤਿਹਾਰ ਪ੍ਰਕਾਸ਼ ਸਿੰਘ ਆ ਵੇਖੋ ਅਖਬਾਰ ਦੀ ਮੋਟੋ ਤੇ ਪ੍ਰਕਾਸ਼ ਸਿੰਘ ਬਾਦਲ ਹੂੰ ਪੈਸਾ ਗੁਰੂ ਕੀ ਗੋਲਗਜੋ ਹੂੰ ਜੋ ਮੁੱਖ ਮੰਤਰੀ ਸੀ ਜੇ ਆਪਣੀ ਜੇਬ ਚੋਂ ਨਹੀਂ ਸੀ ਦੇਣਾ ਤੇ ਯਾਰੋ ਸਰਕਾਰੀ ਖਜ਼ਾਨੇ ਚੋਂ ਤੇ ਦੇ ਸਕਦਾ ਸੀ ਨਾ ਗੁਰੂ ਕੀ ਗੋਲਕ ਦੇ ਵਿੱਚੋਂ ਪੈਸਾ ਜਿਹੜਾ ਸੀ ਗੁਰਮੀਤ RAM ਨੂੰ ਮਾਫੀ ਦੇਣ ਵਾਸਤੇ ਇਸ਼ਤਿਹਾਰ ਕਿਉਂ ਦਿੱਤਾ ਗਿਆ ਇਸੇ ਤਰ੍ਹਾਂ ਜਿਹੜੀ ਹੈਗੀ ਆ ਬੰਦਈ ਦੀ ਸੰਗਤ ਆ ਹੈਗਾ ਦਰਬਾਰ ਸਾਹਿਬ ਆ ਕਿੱਥੋਂ ਦਾ ਜੀ ਤਾਂ ਇਹਨਾਂ ਇਸ਼ਤਿਹਾਰਾਂ ਨੂੰ ਲੈ ਕੇ ਸ਼ਰਮਣੀ ਕਮੇਟੀ ਨੇ ਵੀ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਆਪਣਾ ਇੱਕ ਆ ਦੂਸਰਾ ਇਸ਼ਤਿਹਾਰ ਫਿਰ ਆ ਵੀ ਪ੍ਰਕਾਸ਼ ਸਿੰਘ ਬਾਲਾ ਪਰ ਸ਼ਰਮਣੀ ਕਮੇਟੀ ਨੇ ਵੀ ਚਿੱਠੀ ਦਿੱਤੀ ਉਹਨਾਂ ਦਾ ਕਹਿਣਾ ਕਿ ਅਸੀਂ ਆਪਣਾ ਸਪਸ਼ਟੀਕਰਨ ਦੇ ਦਿੱਤਾ ਕਿ ਉਸ ਵੇਲੇ ਜਿਹੜੇ ਇਸ਼ਤਾਰ ਲੱਗੇ ਸੀਗੇ ਕਿ ਕੌਮ ਨੂੰ ਜਾਗਰੂਕ ਕਰਨ ਵਾਸਤੇ ਲਗਾਏ ਗਏ ਸਨ ਅਸੀਂ ਅੱਜ ਇਹ ਪੱਤਰ ਤੇ ਲਿਖਿਆ ਹੈ ਕਿ ਜਦੋਂ ਉਹ ਮਾਫੀ ਗਲਤ ਸੀ ਉਹ ਕਾਲ ਤਖਤ ਦੇ ਜਿਹੜੇ ਜਥੇਦਾਰ ਨੇ ਦਿੱਤੀ ਹੋਈ ਮਾਫੀ ਉਹ ਵਾਪਸ ਲੈ ਲੈਂਦੇ ਨੇ ਜਦਾਂ ਮਤਲਬ ਮਾਫੀ ਗਲਤ ਸੀ ਨਾ ਤਾਂ ਹੀ ਲੈਣ ਜਿਹੜੇ ਇਸ਼ਤਿਹਾਰ ਦਿੱਤੇ ਗਏ ਖਬਰਾਂ ਦੇ ਵਿੱਚ ਉਹ ਗਲਤ ਨਹੀਂ ਗਏ ਜਿਹੜੇ ਗੁਰੂ ਕੀ ਗੋਲਕ ਚੋਂ ਉਹ ਜਿਹੜਾ ਪੈਸਾ ਗਿਆ 90 ਲੱਖ ਰੁਪਈਆ ਉਹ ਜਿਨ੍ਹਾਂ ਜਿਨ੍ਹਾਂ ਨੇ ਆ ਵੇਖੋ ਜਿਨ੍ਹਾਂ ਨੇ ਮਤੇ ਪਾਏ ਨੇ ਆ ਸਾਰਿਆਂ ਦੀਆਂ ਫੋਟੋਆਂ ਨੇ ਆ ਆ ਜਿਹੜੇ ਉਹ ਦਿਨ ਆਏ ਨੇ ਆ ਕਰਨਾਲ ਸਿੰਘ ਪੰਜੋਲੀ ਵਰਗੇ ਤੇ ਜਿੰਨੇ ਵੀ ਨੇ ਆ ਜਿਹੜੇ ਅੱਜ ਬਾਗੀਆਂ ਦੇ ਵਿੱਚ ਆਪਣੇ ਆਪ ਨੂੰ ਬਾਕੀ ਘੋਂਦੇ ਨੇ ਆ ਸਾਰੇ ਉਹ ਵਿੱਚ ਨੇ ਆ ਜਿਹੜੀ ਬੀਬੀ ਹਲਾਂਦਰਾ ਉਹ ਵੀ ਉਹਦੇ ਵਿੱਚ ਆ ਦਰਨਾਲ ਸਿੰਘ ਦਲਾਂ ਇਹ ਵੀ ਵਿੱਚ ਆ ਰਾਮਪਾਲ ਜਿਹੜਾ ਉਹ ਸਾਰੇ ਜਿਹੜੇ ਇਹ ਵਿੱਚ ਨੇ ਅਸੀਂ ਇਹ ਸਾਡਾ ਇਹ ਕਹਿਣਾ ਹੈ ਕਿ ਜਿਨ੍ਹਾਂ ਬੰਦਿਆਂ ਨੇ ਆ ਮਤਾ ਪਾਇਆ ਆ ਮਤਾ ਪਾਇਆ ਨੇ ਜਿਨ੍ਹਾਂ ਬੰਦਿਆਂ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਬਾਅ ਹੇਠ ਮਤਾ ਪਾ ਕੇ ਤੇ ਗੁਰੂ ਕੀ 골ਕ ਦੀ ਦਰਬਾਰ ਤੋਂ ਕਰਦੇ ਆ ਸਭ ਤੋਂ ਪਹਿਲਾਂ ਗੁਰੂ ਕੀ 골ਕ ਦੀ ਕੀਤੀ ਹੋਈ ਲੁੱਟ ਨੂੰ ਉਹ ਪਹਿਲਾਂ ਇਹਨਾਂ ਦੋਸ਼ੀਆਂ ਕੋਲੋਂ ਤੇ ਸਾਰੇ ਦੋਸ਼ੀ ਨੇ ਇਹਨਾਂ ਕੋਲੋਂ 18% ਸਮੇਤ ਵਿਆਜ ਵਾਪਸ ਲਈ ਜਾਵੇ ਉਸ ਤੋਂ ਬਾਅਦ ਇਹਨਾਂ ਦੀ ਚਿੱਠੀ ਤੇ ਜਿਹੜੀਆਂ ਪੱਤਰ ਨੇ ਉਹਨਾਂ ਤੇ ਵਿਚਾਰ ਕੀਤਾ ਸਿੰਘ ਸਾਹਿਬ ਨੇ ਤੁਹਾਨੂੰ ਕੀ ਵਿਸ਼ਵਾਸ ਸ਼ਵਾਜ ਦਿੱਤਾ ਜੀ ਸਿੰਘ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਆ ਆ ਸਾਰੇ ਨਾਲ ਨੇ ਜੋ ਕਿਹਾ ਅਸੀਂ ਉਹੀ ਕਹਿਣਾ ਉਹਨਾਂ ਕਿਹਾ ਗੁਰੂ ਭਲਾ ਕਰੇਗਾ ਤੇ ਤੁਸੀਂ ਅਰਦਾਸ ਕਰੋ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਅਰਦਾਸ ਤਾਂ ਜੀ ਅਸੀਂ ਜਦੋਂ ਵੀ ਗੁਰੂ ਚਰਨਾ ਚ ਜਾਂਦੇ ਆ ਖਾਸ ਕਰਕੇ ਜਦੋਂ ਅਸੀਂ ਅਕਾਲ ਤਖਤ ਸਾਹਿਬ ਤੇ ਜਾਂਦੇ ਆ ਤੇ ਅਸੀਂ ਗੁਰੂ ਚਰਨਾਚਰ ਜੋਈ ਕਰਦੇ ਆ ਕਿ ਸੱਚੇ ਪਾਤਸ਼ਾਹ ਇਸ ਅਕਾਲ ਤਖਤ ਦੀ ਸਿਰਜਣਾ ਜ਼ੁਲਮ ਦੇ ਖਿਲਾਫ ਮਜਲੂਮ ਦੀ ਰੱਖਿਆ ਵਾਸਤੇ ਕੀਤੀ ਸੀ ਲੇਕਿਨ ਅੱਜ ਇਸ ਅਕਾਲ ਤਖਤ ਦੀ ਸੇਵਾ ਨਿਭਾਰੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਜਿਹੜੇ ਲੋਕ ਨੇ ਉਹ ਭੁੱਲ ਚੁੱਕੇ ਨੇ ਇਸ ਰਸਤੇ ਨੂੰ ਛੱਡ ਚੁੱਕੇ ਨੇ ਸਿੱਖੀ ਸਿਧਾਂਤਾਂ ਤੋਂ ਦੂਰ ਹੋ ਗਏ ਨੇ ਤੇ ਸਾਨੂੰ ਬਖਸ਼ਾ ਅਸੀਂ ਸਿੰਘ ਸਾਹਿਬ ਨੂੰ ਕਿਹਾ ਵੀ ਅਸੀਂ ਤਾਂ ਰੋਜ਼ ਹੀ ਅਰਦਾਸ ਕਰਦੇ ਆਂ ਪਰ ਅੱਜ ਗੇਂਦ ਤੁਹਾਡੇ ਪਾਲੇ ਚਾ ਸਿੰਘ ਸਾਹਿਬ ਪੂਰਾ ਸਿੱਖ ਜਗਤ ਤੇ ਸੰਸਾਰ ਦੇ ਲੋਕ ਤੁਹਾਡੇ ਵੱਲ ਵੇਖ ਰਹੇ ਨੇ ਜੇ ਕਿਤੇ ਤੁਸੀਂ ਕੋਈ ਕੋਤਾਹੀ ਕੀਤੀ ਤੇ ਫਿਰ ਲੋਕ ਜਿਹੜੇ ਨੇ ਉਹ ਤੁਹਾਡੇ ਤੋਂ ਨਿਰਾਸ਼ ਹੋਣਗੇ ਤੇ ਅੱਗੇ ਹੀ ਬਹੁਤ ਕੁਝ ਹੋਇਆ ਹੈ ਹੋਰ ਵੀ ਬੜੀਆਂ ਗੱਲਾਂ ਬਾਤਾਂ ਉੱਤੇ ਹਰਿਆਣੀਆਂ ਦੀਆਂ ਹੋਈਆਂ ਦੂਜੀਆਂ ਚੀਜ਼ਾਂ ਹੋਈਆਂ ਬਹੁਤ ਲੰਬੀਆਂ ਵਿਚਾਰਾਂ ਹੋਈਆਂ ਨੇ ਬਹੁਤ ਅਸੀਂ ਲੰਬੀਆਂ ਵਿਚਾਰਾਂ ਉਹਨਾਂ ਦੇ ਨਾਲ ਕਰਕੇ ਆ ਬੜੇ ਸੁਖਾਮੇ ਮਾਹੌਲ ਚ ਗੱਲਬਾਤ ਹੋਈ ਆ ਸਾਨੂੰ ਤੇ ਭਰੋਸਾ ਉਹਨਾਂ ਨੇ ਇਹੀ ਦਿੱਤਾ ਹੈ ਕਿ ਗੁਰੂ ਚਰਨਾਚਰ ਦਾਸ ਕਰੋ ਜੋ ਵੀ ਹੋਏਗਾ ਠੀਕ ਹੋਏਗਾ ਇਹ ਕਿਹਾ ਪਰ ਅਸੀਂ ਉਹਨਾਂ ਨੂੰ ਬੜੇ ਸਪਸ਼ਟ ਸ਼ਬਦਾਂ ਚ ਕਹਿੰਦਾ ਹੈ ਕਿ ਕਰਨਾ ਤੁਸੀਂ ਤੇ ਤੁਸੀਂ ਹੁਣ ਦੁਨੀਆ ਤੁਹਾਡੇ ਹੱਲ ਵੇਖ ਰਹੀ ਆ ਤੁਸੀਂ ਕੀ ਕਰਦੇ ਹੋ ਇਹ ਗੱਲਬਾਤ